ਗੁਰਪ੍ਰੀਤ ਸਿੰਘ ਅਸੀਂ ਮੇਰਾ ਨਾ ਫੋਟੋਗ੍ਰਾਫੀ ਵੀ ਲਾਈਨ ਆ ਆਪਾਂ ਪ੍ਰੀ ਵਿਡਿੰਗ ਸ਼ੂਟਸ ਤੇ ਜਾਂਦੇ ਆ ਉੱਥੇ ਅੱਜ ਕੱਲ ਲੋਕੀਏ ਜੀ ਜਾਂ ਪਸੰਦ ਕਰਦੇ ਫੋਟੋਆਂ ਖਿਚਾਉਂਦੇ ਆ ਪੁਰਾਣੇ ਸ਼ੂਟ ਦੇ ਫਿਰ ਮੈਂ ਮਨ ਦੇ ਵਿੱਚ ਸੋਚਿਆ ਮੇਰੇ ਕੋਲ ਪ੍ਰੋਪਰਟੀ ਪਈ ਸੀ ਮੈਂ ਕਿਹਾ ਇੱਕ ਮੇਰੀ ਫੀਲਡ ਆ ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ 'ਚ ਜਾਂਦੇ ਆ ਸਾਰਾ ਚੀਜ਼ ਮੈਂ ਛੋਟੇ ਹੁੰਦੇ ਜਾਂਦਾ ਰਿਹਾ ਪਿੰਡ ਸਾਡੇ ਬੜਾ ਮਜ਼ਾ ਇੱਕ ਨੰਦ ਜਾਂ ਹੁੰਦਾ ਹੁੰਦਾ ਸੀ ਤੋਂ ਉਹ ਚੀਜ਼ ਮੈਂ ਫਿਰ ਮੈਂ ਸੋਚਿਆ ਮੈਂ ਕਿਹਾ ਯਾਰ ਬੱਚਿਆਂ ਨੂੰ ਵੀ ਨਾਲ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਪ੍ਰੋਪਰਟੀ ਪਈ ਉਸ ਹੱਬ ਦਾ ਪਿੰਡ ਜਿਆ ਟਾਈਪ ਤਿਆਰ ਕਰ ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ ਹੁਣ ਸਾਡੇ ਕੋਈ ਆਣਗਵਣ ਕੋਈ ਆਉਂਦਾ ਉਹ ਵੀ ਵੇਖਦਾ ਇਹ ਸੀ ਨੂੰ ਕਿ ਯਾਰ ਪਹਿਲਾਂ ਆ ਉਹ ਤੁਹਾਨੂੰ ਦਿਖਾ ਕੇ ਲਈਏ ਸਾਡੇ ਅੱਗੇ ਨਾ ਇੱਕ ਚੀਜ਼ ਬਣੀ ਆ ਪਿੰਡ ਉਹ ਜਦੋਂ ਆਉਂਦਾ ਉਹ ਵੇਖਦੇ ਹੁੰਦਾ ਯਾਰ ਬੜਾ ਸੋਹਣਾ ਭਾਈ ਤੁਸੀਂ ਪਿੰਡ ਤਿਆਰ ਕੀਤਾ ਸਾਰਾ ਕੁਝ ਕੀ ਮਤਲਬ ਟੇਸਟ ਮੈਨੂੰ ਚਾਹਨਾ ਹੈ ਕਿ ਜਦੋਂ ਪਿੰਡ 'ਚ ਗਲੀਆਂ ਹੁੰਦੀਆਂ ਵਾ ਨਿੱਕੇ ਨਿੱਕੇ ਪਾਣੀ ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਆ ਵਾ ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ 'ਚ ਪਹਿਲਾਂ ਸਾਰਾ ਕੁਝ ਲਾਈਟਿੰਗ ਉਸ ਹਮ ਨਾਲ ਲਾਈ ਆ ਸਵਿਚ ਉਸ ਹਮ ਨਾਲ ਪੁਰਾਣੇ ਮਾਡਲ ਦੇ ਲਾ ਬੜੀ ਮਿਹਨਤ ਲੱਗੀ ਇਹਨਾਂ ਚੀਜ਼ਾਂ ਦੇ ਤੇ ਵੀ ਵੇਖਣ ਜੀ ਕੱਲਿਆਂ ਨੂੰ ਉਹ ਚੀਜ਼ ਫਿਰ ਪੂਰਾ ਪ੍ਰਾਣਾ ਮੈਂ ਸੋਚਿਆ ਜੋ ਹੈ ਕਿ ਪੂਰਾ ਪੁਰਾਣਾ ਪਿੰਡ ਹੀ ਬਣਾਉਣਾ ਫਿਰ ਉਹ ਚੀਜ਼ਾਂ ਵੀ ਸਾਰੀਆਂ ਉਦਾਂ ਦੀਆਂ ਚਾਹੀਦੀਆਂ ਇਕੱਲੇ ਇਕੱਲੀਆਂ ਵੀ ਹਾਂ ਚੀਜ਼ ਵੀ ਵਾਕਿਆ ਪਤਾ ਲੱਗੇ ਕਿ ਉਹ ਚੀਜ਼ ਪਿੰਡ ਬੜੀ ਇਕੱਲੇ ਇਕੱਲੇ ਕਹਿੰਦੀ ਕਿਸੇ ਜਗ੍ਹਾ ਤੋਂ ਪੁੱਛਣਾ ਕਦੀ ਕਿਸੇ ਤੋਂ ਪੁੱਛਣਾ ਕਈਆਂ ਦੇ ਘਰਾਂ ਤੋਂ ਰਿਕਵੈਸਟ ਕਰਕੇ ਵੀ ਲੈਰੋ ਵੀ ਆਪਾਂ ਚੀਜ਼ ਤਿਆਰ ਕਰਨ ਲੱਗੇ ਹਾਂ ਤੁਸੀਂ ਵੀ ਵੇਖਣ ਆਇਓ ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਇਹ ਚੀਜ਼ਾਂ ਦੇਤੀਆਂ ਕਈ ਚੀਜ਼ਾਂ ਮਹਿੰਗੀਆਂ ਵੀ ਮਿਲੀਆਂ ਹੋਣਗੀਆਂ ਬਿਲਕੁਲ ਜੀ ਬਿਲਕੁਲ ਸਾਰਾ ਇਦਾਂ ਹੀ ਕਈ ਜਿਹੜੇ ਉਹ ਇਹ ਚੀਜ਼ ਨੂੰ ਰੱਖਦੇ ਆ ਕਿ ਹਾਂ ਯਾਰ ਇਹਨੇ ਏਸੀ ਲਈ ਲਾਉਣੀ ਆ ਉਹਨਾਂ ਕਈਆਂ ਮੌਕੇ ਦਾ ਫਾਇਦਾ ਵੀ ਲੈ ਲੈਂਦੇ ਆ ਆਮ ਨੂੰ ਪੂਰਾ ਬੱਚਿਆਂ ਦੇ ਨਾਲ ਬੈਈਦਾ ਕੇਵਲੇ ਬੱਚਾ ਨਾਲ ਖੇਡੀਦਾ ਵੀ ਇੱਥੇ ਆ ਕੇ ਪੂਰਾ ਪਿੰਡ ਦਾ ਫੀਲ ਹੁੰਦਾ ਹੁਣ ਮੇਰਾ ਲੱਗੇ ਘਾਰਿਆ ਉਹ ਕੋਠੀ ਦੇ ਅੰਦਰ ਜਾਈਏ ਘਰਾਂ ਦੇ ਵਿੱਚ ਤੇ ਉਹ ਸਕੂਨ ਨਹੀਂ ਮਿਲਦਾ ਘੁਟਣ ਨਹੀਂ ਹੁਣ ਐਵੇਂ ਲੱਗਦਾ ਜਿੱਦਾਂ ਘੁਟਣ ਜਿਆ ਲੱਗਦਾ ਤੇ ਬੱਚੇ ਵੀ ਆਣ ਕੇ ਖੁਸ਼ ਹੁੰਦੇ ਆ ਖੇੜਦੇ ਆ ਵੀ ਸਾਰਾ ਕੁਝ ਵਧੀਆ ਉਹ ਵੀ ਮਤਲਬ ਮਿੱਟੀ ਦੇ ਵਿੱਚ ਪੁਰਾਣੇ ਆਪਾਂ ਜਿੱਦਾਂ ਬਿਲਕੁਲ ਬਿਲਕੁਲ ਹੁੰਦੇ ਵੀ ਵੇਖਦੇ ਸੀ ਬਿਲਕੁਲ ਜੀ ਬਿਲਕੁਲ ਜੀ ਉਹੋ ਹੀ ਚੀਜ਼ ਮੈਂ ਦੇ ਪਿੰਡ ਜਾ ਕੇ ਦੇਖਣਾ ਉਹ ਚੀਜ਼ ਖੇਡਣੀ ਆ ਜੋ ਚੀਜ਼ਾਂ ਮੈਨੂੰ ਹੁੰਦਾ ਸੀ ਬਚ ਗਿਆ ਮੈਂ ਚਾਹੁੰਦਾ ਕਿ ਮੇਰੇ ਬੱਚਿਆਂ 'ਚ ਵੀ ਉਹ ਚੀਜ਼ ਗੱਟ ਸਰੇ ਇਹ ਪੁਰਾਣੇ ਕੀ ਹਾਂ ਆ ਚੀਜ਼ਾਂ ਹੁੰਦੀਆਂ ਉਹ ਬੱਚੇ ਬਿਲਕੁਲ ਸ਼ਹਿਰੀ ਟਾਈਪ ਜੇ ਆਪਾਂ ਸ਼ਹਿਰ 'ਚ ਆਏ ਆ ਪਿੰਡੋਂ ਤੇ ਉਹ ਸ਼ਹਿਰੀ ਟਾਈਪ ਨਾ ਬਣ ਕੇ ਰਹਿ ਜਾਂਦੇ